ਲਓ ਵੀ ਚੱਕੋ ਬੇਲੀਓ, ਅੱਜ ਜਿਹੜੇ ਭਰਾ ਲਾਂਭਾ ਦਿੰਦੇ ਬਈ ਲੱਖਾਂ 'ਚ ਪੈਸੇ ਨਹੀਂ ਲਾਉਣੇ, ਹਜ਼ਾਰਾਂ 'ਚ ਘੋੜੀ ਚਾਹੀਦੀ ਆ, ਪਲੀ ਹੋਈ ਚੰਗੀ ਬਾਡੀ ਦੀ, ਬਾਲ ਭੌਰੀਆਂ ਦੇ ਸਾਫ਼, ਹੱਥਾਂ ਪੈਰਾਂ ਦੀ ਸਾਫ਼ ਘੋੜੀ ਹਜ਼ਾਰਾਂ ਦੇ ਮੁੱਲ 'ਚ ਲਿਆਤੀ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ ਅੱਜ ਫੇਰ ਤੁਹਾਡੇ ਲਈ ਇੱਕ ਨਵੇਂ ਜਾਨਵਰ ਦੀ ਨਵੀਂ ਵੀਡੀਓ ਨਾਲ ਹਾਜ਼ਰ ਹੋਏ ਹਾਂ। ਉਮੀਦ ਹੈ ਸਾਰੇ ਭਰਾ ਤੰਦਰੁਸਤ ਹੋਣ ਤੇ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ ਹੈ ਜੀ। ਤੇ ਅੱਜ ਦੋਸਤੋ ਆਪਾਂ ਜਿਹੜੀ ਜਾਨਵਰ ਲਿਆਏ ਹਾਂ, ਦੇਖ ਹੀ ਲਿਆ ਤੁਸੀਂ, ਅਵਲਖ ਜਾਨਵਰ ਆ, ਸਾਰੀ ਡਿਟੇਲ ਇਹਦੀ ਵੀਡੀਓ 'ਚ ਦੇਵਾਂਗੇ। ਵੀਡੀਓ ਦੇ ਸ਼ੁਰੂਆਤ ਵਿੱਚ ਤੁਸੀਂ ਰੇਟ ਦਾ ਵੀ ਅੰਦਾਜ਼ਾ ਸੁਣ ਲਿਆ ਹੋਣਾ ਵੀ ਹਜ਼ਾਰਾਂ 'ਚ ਮੁੱਲ ਆ, ਘੱਟ ਮੁੱਲ ਦੀ ਚੰਗੀ ਘੋੜੀ ਆ, ਬੈੱਡ ਬਾਡੀ ਚੰਗਾ, ਹੱਥਾਂ ਪੈਰਾਂ ਦੀ ਸਾਫ਼ ਅਤੇ ਬਾਲ ਭੌਰੀਆਂ ਦੀ ਸਾਫ਼, ਸਾਰੀ ਡਿਟੇਲ ਦੇਵਾਂਗੇ। ਤੇ ਉਹਨਾਂ ਟਾਈਮ ਤੁਸੀਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡਾ ਵੀ ਹੌਸਲਾ ਵਧੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਅਸੀਂ ਘੱਟ ਰੇਟ ਵਿੱਚ ਲਿਆਉਂਦੇ ਰਹੀਏ। ਤੇ ਵੀਡੀਓ ਵਿੱਚ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਬਾਕੀ ਆਜੋ ਦਿੰਨੇ ਆਪਾਂ ਡਿਟੇਲ ਆ ਘੋੜੀ ਦੀ, ਜੁੜੇ ਰਹੋ ਡਿਟੇਲ ਤਾਂ, ਤੇ ਲਾਸਟ ਤੇ ਨੰਬਰ ਦਵਾਂਗੇ। ਜੇ ਆਈਡੀਆ ਆਪਾਂ ਦੇਤਾ ਤੁਹਾਨੂੰ ਰੇਟ ਦਾ, ਜੇ ਘੋੜੀ ਪਸੰਦ ਆ ਗਈ, ਫਿੱਟ ਬੈਠੀ ਹਨਾ, ਤਾਂ ਰੇਟ ਜਿਹੜਾ ਪ੍ਰੋਪਰ ਰੇਟ ਆ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਆ। ਆਏਂ ਨਹੀਂ ਵੀ ਇੱਕ ਦੋ ਹਜ਼ਾਰ ਨਹੀਂ, ਲੱਖ ਜੋ ਘੱਟ ਹੋਊ, ਕਾਫੀ ਫਰਕ ਹੋਊ। ਤੇ ਆਜੋ ਜੋ ਦੋਸਤੋ ਦਿੰਦੇ ਆ ਡਿਟੇਲ ਤੁਹਾਨੂੰ। ਦੋਸਤੋ ਜਿਵੇਂ ਤੁਸੀਂ ਦੇਖ ਹੀ ਲਈ, ਚਿੱਟੀ ਤੇ ਕਾਲੀ ਆਵਲਾ ਘੋੜੀ ਹੈ ਜੀ, ਬਹੁਤ ਸੋਹਣਾ ਮਾਰਕ ਹੈ ਇਹਦਾ। ਅੱਜ ਕੱਲ੍ਹ ਜਿਹੜੀ ਡਿਮਾਂਡ ਆ ਕਾਲੀ ਆਵਲਾ ਘੋੜੀ ਦੀ ਕਾਫੀ ਜ਼ਿਆਦਾ ਹੋ ਚੱਲੀ, ਕਾਫੀ ਭਰਾਵਾਂ ਦੇ ਫੋਨ ਆਉਂਦੇ ਆ। ਆਪਣਾ ਕੰਮ ਹੁੰਦਾ ਆਪਾਂ ਜ਼ਿਆਦਾ ਮਾਰਵਾੜੀ ਤੇ ਨੁਕਰਾ ਜਾਨਵਰ ਲਿਆਉਂਦੇ ਆ ਜੀ, ਤੇ ਅਵਲਖ ਨਾਲ ਦੀ ਨਾਲ ਇੱਕ ਦੋ ਲਿਆਈ ਦੀ ਤੇ ਉਹ ਨਾਲ ਦੀ ਨਾਲ ਹੀ ਸੇਲ ਹੋ ਜਾਂਦੀ। ਸੋ ਡਿਮਾਂਡ ਦੇਖਦੇ ਹੋਏ ਤਾਂ ਇੱਕ ਘੋੜੀ ਆਪਾਂ ਹੋਰ ਲਿਆਂਦੀ ਅਵਲਖ, ਬਾਡੀ ਬਹੁਤ ਚੰਗੀ, ਤੁਸੀਂ ਆਪ ਹੀ ਦੇਖ ਲਓ, ਕੋਈ ਲਿੱਸੀ ਘੋੜੀ ਨਹੀਂ। ਕਿਉਂ ਨਹੀਂ, ਆਮ ਤੌਰ 'ਤੇ ਲਿੱਸੀਆਂ ਘੋੜੀਆਂ ਵੀ ਆਹ ਰੇਟ 'ਚ ਨਹੀਂ ਮਿਲਦੀਆਂ ਜਿੰਨੇ ਰੇਟ 'ਚ ਆਹ ਮਿਲੀ ਜਾਂਦੀ ਆ। ਤੇ ਦੂਜੀ ਗੱਲ, ਕਈ ਵਾਰ ਮਨ 'ਚ ਡਾਊਟ ਚਲਿਆ ਜਾਂਦਾ ਲੋਕਾਂ ਦੇ ਵੀ ਰੇਟ ਘੱਟ ਆ, ਪਤਾ ਨਹੀਂ ਬਾਲ ਭੌਰੀਆਂ 'ਚ ਨੁਕਸ ਨਾ ਹੋਵੇ। ਦੋਸਤੋ ਜਿਹਨੂੰ ਮਰਜ਼ੀ, ਜਿਹੜੇ ਮਰਜ਼ੀ ਪਾਰਖੂ ਬੰਦੇ ਨੂੰ ਲਿਆਇਓ, ਬਾਲ ਭੌਰੀ ਦੀ ਪੂਰੀ ਤਰ੍ਹਾਂ ਓਕੇ ਰਿਪੋਰਟ ਹੋਊ। ਤੀਜੀ ਗੱਲ, ਹੱਥਾਂ ਪੈਰਾਂ ਦੀ ਸਹੀ ਆ, ਕੋਈ ਗਾਮਚੀ ਨਹੀਂ ਵਿੰਗੀ, ਕੋਈ ਪੈਰ ਵਿੰਗਾ ਨਹੀਂ, ਕੋਈ ਮੁੱਠਾ ਨਹੀਂ ਬਹਿੰਦਾ, ਚਾਰੇ ਪੈਰ ਪੂਰੀ ਤਰ੍ਹਾਂ ਓਕੇ ਆ, ਅੰਦਰ ਦੀ ਸਾਫ਼ ਆ ਦੋਸਤੋ, ਮੌਕੇ ਤੇ ਖਾਲੀ ਆ। ਅੰਦਰ ਦੀ ਤੁਸੀਂ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਆਪਦੀ ਤਸੱਲੀ ਕਰਵਾ ਸਕਦੇ ਆ। ਇੰਨੀ ਆਫਰ ਵੀ ਆਪਣੀ ਚੈੱਕ ਹੋਈ, ਅੰਦਰ ਦੀ ਸਾਫ਼ ਆ, ਤੁਸੀਂ ਆਪਦਾ ਡਾਕਟਰ ਲਿਆ ਕੇ ਅੰਦਰ ਦੀ ਵੀ ਚੈੱਕ ਕਰਵਾ ਸਕਦੇ ਆ। ਪਿੱਠ ਪੁੜਾ ਬਾਡੀ ਸੋਹਣੀ ਆ, ਕੰਨ ਸੁਨੱਖਾ ਨਾਲ ਜੋੜਦੀ ਆ। ਨਹੀਂ ਤਾਂ ਆਮ ਤੌਰ ਤੇ ਲੋਕਾਂ ਦੇ ਮਨ 'ਚ ਇਹ ਵੀ ਵਹਿਮ ਚਲਿਆ ਜਾਂਦਾ ਪਤਾ ਨਹੀਂ ਖੁੱਲ੍ਹੇ ਕੰਨ ਦੀ ਹੋਊ ਤਾਂ ਰੇਟ ਘੱਟ ਕਰੀ ਜਾਂਦੇ ਹਨਾ। ਕੰਨ ਵੀ ਸੁਨੱਖਾ, ਮੰਨ ਲਓ ਸਾਰੀਆਂ ਚੀਜ਼ਾਂ ਹੀ ਇੱਕ ਆਪਾਂ ਨੂੰ ਭਾਅ ਨਾ ਮਿਲੀ ਕਰਕੇ ਆਪਾਂ ਗਾਂਹ ਮੁੱਲ ਇਹਦਾ ਹਿਸਾਬ ਦਾ ਕਰ ਲਿਆ। ਰਹਿ ਗਈ ਹਾਈਟ ਦੱਸਣ ਵਾਲੀ ਦੋਸਤੋ ਇਹਦੀ, ਤੇ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਹੈਗੀ ਹੈ ਦੋਸਤੋ ਇਹਦੀ ਉਨਾਹਠ ਇੰਚ ਜੀ।
ਉਨਾਹਠ ਇੰਚ ਇਸ ਦੀ ਹਾਈਟ ਆ, ਸੱਠੋਂ ਦਬਦੀ, ਉਨਾਹਠ ਇੰਚ ਹਾਈਟ ਆ। ਪੈਰਾਂ ਪੂਰਾਂ ਦੀ ਚੰਗੀ ਹੈ, ਲੈਂਥ ਦੀ ਚੰਗੀ ਹੈ। ਬਾਕੀ ਚਾਰੇ ਪਾਸਿਓਂ ਆਪਾਂ ਦਿਖਾਈ ਦਿੱਤੀ, ਕੋਈ ਪਾਸਾ ਆਪਾਂ ਇਹਦਾ ਛੱਡਿਆ ਨਹੀਂ ਜਿਹੜਾ ਨਾ ਦਿਖਾਇਆ ਹੋਵੇ। ਤੇ ਬਾਕੀ ਜੇ ਤੁਹਾਡੇ ਮਨ ਨੂੰ ਜਚੀ ਦੋਸਤੋ, ਆਪਣਾ ਫਾਰਮ ਤੁਹਾਨੂੰ ਪਤਾ ਹੀ ਬਾਬਾ Jita Stud Farm ਤੁਹਾਡਾ ਆਪਦਾ ਫਾਰਮ ਆ, ਆ ਕੇ ਸਾਹਮਣੇ ਆਪਦੀ ਤਸੱਲੀ ਕਰਕੇ ਘੰਟਾ ਦੋ ਘੰਟੇ ਲਾ ਕੇ ਭਾਵੇਂ ਫੇਰ ਸੌਦਾ ਕਰ ਲਿਓ ਯਾਰ, ਕੋਈ ਇਹ 'ਚ ਵੱਡੀ ਗੱਲ ਨਹੀਂ, ਪਰ ਇੰਨੀ ਗੱਲ ਦੀ ਗਾਰੰਟੀ ਜ਼ਰੂਰ ਆ, ਆ ਕੇ ਜੇ ਤੁਸੀਂ ਆ ਗਏ ਤਾਂ ਮੁੜਦੇ ਨਹੀਂ। ਸੋ ਦੋਸਤੋ ਮੌਕਾ ਸਾਂਭ ਲਿਓ, ਲੈਣੀ ਹੋਈ ਤਾਂ ਘੋੜੀ ਆ, ਆਪਦਾ ਟਾਈਮ ਕੱਢ ਕੇ ਆ ਜਾਓ, ਹੋਰ ਨਾ ਹੋਵੇ ਸੋਥੋਂ ਪਹਿਲਾਂ ਕੋਈ ਹੋਰ ਮੋਰਚਾ ਮਾਰ ਜੇ, ਕਿਉਂ ਆਹ ਰੇਟ ਵਿੱਚ ਘੋੜੀ ਬਹੁਤ ਮੁਸ਼ਕਲ ਨਾਲ ਮਿਲਦੀ ਆ। ਜੇ ਹੁਣ ਆਪਾਂ ਲੱਭ ਕੇ ਲਿਆਏ ਆ ਤਾਂ ਹੁਣ ਮੌਕਾ ਸਾਂਭਣ ਦੀ ਹਿੰਮਤ ਤੁਹਾਨੂੰ ਆਪ ਨੂੰ ਕਰਨੀ ਪੈਣੀ ਆ। ਸੋ ਕਿ ਆਪਾਂ ਤਾਂ ਇੱਦਾਂ ਕਹਿੰਦੇ ਵੀ ਜਿਹਦੇ ਘਰੇ ਵੀ ਜਾਵੇ ਕਰਮ ਵਾਲੀ ਹੈ ਨਾ ਵਾਧਾ ਕਰੇ। ਸੋ ਦੋਸਤੋ ਘੋੜੀ ਦਿਖਾਤੀ, ਆਪਾਂ ਆਪਦਾ ਕੰਮ ਨਿਬੇੜਤਾ। ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਣਾ ਕਿਵੇਂ ਦੀ ਲੱਗੀ ਘੋੜੀ। ਤੇ ਦੂਜੀ ਗੱਲ ਰੇਟ ਦਾ ਆਈਡੀਆ ਦੇਤਾ, ਜੇ ਘੋੜੀ ਫਿੱਟ ਆ ਗਈ ਚਾਰੇ ਪਾਸਿਓਂ ਤੁਸੀਂ ਦੇਖ ਲਈ, ਸਾਊ ਠੰਡੀ ਆ, ਬੱਚਿਆਂ ਵਾਲੀ ਘੋੜੀ ਘਰੇ ਰੱਖਣ ਵਾਲੀ ਆ, ਕੋਈ ਐਂ ਵੀ ਨਾ ਸੋਚੇ ਪਤਾ ਨਹੀਂ ਗਰਮ ਹੋਊ, ਤਾਂ ਤੁਸੀਂ ਦੇਖ ਲਓ ਬਾਬਾ ਹੋਲਡਰ ਨਾਲ ਲਈ ਫਿਰਦਾ, ਪੂਰੀ ਹੀ ਸਾਊ ਠੰਡੀ ਆ। ਤੇ ਬਾਕੀ ਨੰਬਰ ਕਰ ਲਿਓ ਦੋਸਤੋ ਨੋਟ, ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਮਿਲਦੇ ਹਾਂ ਦੋਸਤੋ ਜਲਦ ਨਵੀਂ ਵੀਡੀਓ ਨਾਲ, ਧੰਨਵਾਦ, ਦਿਓ ਇਜਾਜ਼ਤ।